ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਜਦੋਂ ਤੁਹਾਡੇ ਤੇ ਕੁਝ ਇਲਜ਼ਾਮ ਲੱਗਦੇ ਝੂਠੇ, ਉਹ ਫਿਰ ਬੰਦਾ ਜਾਂਦਾ ਤੇ ਹੈ ਕੋਮਾ 'ਚ ਇੱਕ ਤਰ੍ਹਾਂ ਦਾ। ਸਭ ਮਾੜਾ ਚੰਗਾ ਟਾਈਮ ਤੁਹਾਨੂੰ ਬੜਾ ਕੁਝ ਸਿਖਾ ਕੇ ਜਾਂਦਾ ਹੈ। ਸਮਝਾਂਗਾ ਇਹਨੂੰ ਨਸੀਬਾਂ ਦਾ ਲਿਖਿਆ। ਸੋ ਦੁਬਾਰਾ ਤੋਂ ਫਿਰ ਮੈਂ ਸ਼ੁਰੂ ਕਰ ਰਿਹਾ ਔਰ ਐਲਬਮ ਕੀਤੀ ਹੈ, ਬੜੀ ਕਮਾਲ ਦੀ ਐਲਬਮ ਹੈ। ਮਾੜੇ ਸਮੇਂ 'ਚ ਮੇਰੀ ਆਡੀਅੰਸ ਮੇਰੇ ਨਾਲ ਖੜੀ ਸੀਗੀ। ਇਸ਼ਕ ਨੇ ਸੇਜ ਸਜਾ ਲਈ ਤੋਹਫੇ ਰੱਬ ਨੇ ਘੱਲੇ ਨੇ, ਟਿੱਚ ਬਟਣਾ ਦੇ ਵਾਂਗੂ ਦੋ ਦਿਲ ਇੱਕ ਹੋ ਚੱਲੇ ਨੇ, ਟਿੱਚ ਬਟਣਾ ਦੇ ਵਾਂਗੂ ਦੋ ਦਿਲ ਇੱਕ ਹੋ ਚੱਲੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸਾਡੇ ਨਾਲ ਹਨ nachhatar gill, ਜਿਹੜੇ ਕਾਫੀ ਲੰਮੇ ਸਮੇਂ ਬਾਅਦ ਆ ਗਏ ਹਨ ਬੈਕ ਇਨ ਐਕਸ਼ਨ, ਤੇ ਉਹ ਵੀ ਜੁਗਾੜੀ ਬਣ ਕੇ।
ਜੀ, ਬਹੁਤ ਮਿਹਰਬਾਨੀ ਜੀ, thank you.
ਰਾਈਟ ਜੀ? ਸੋ ਜੁਗਾੜੀ ਬਣ ਕੇ ਤੁਸੀਂ ਵਾਪਸੀ ਕੀਤੀ ਆਪਣੀ।
ਹਾਂਜੀ, ਮੈਂ ਬਸ ਐਲਬਮ ਵੀ ਰੈਡੀ ਕੀਤੀ ਹੋਈ ਹੈ, ਬਹੁਤ ਜਲਦ ਉਹ ਵੀ ਰਿਲੀਜ਼ ਕਰਾਂਗੇ। ਫਿਲਮ ਜਿਹੜੀ ਹੈ ਕਾਫੀ ਦੇਰ ਤੋਂ ਲਾਈਨ ਅਪ ਕੀਤੀ ਹੋਈ ਹੈ ਔਰ 7 ਅਗਸਤ ਨੂੰ ਰਿਲੀਜ਼ ਕਰਾਂਗੇ ਤੇ ਅੱਜ ਇਹਦਾ ਮਿਊਜ਼ਿਕ ਰਿਲੀਜ਼ ਕੀਤਾ ਹੈ। ਵੈਸੇ ਤਾਂ 4-5 ਦਿਨ ਪਹਿਲਾਂ ਕਰਨਾ ਸੀਗਾ, ਲੇਕਿਨ ਮੈਂ ਕੈਨੇਡਾ ਸੀਗਾ ਤੇ ਮੈਂ ਕਿਹਾ ਸੀ ਮੈਂ 4 ਨੂੰ ਆ ਜਾਣਾ ਤੇ ਆਪਾਂ 6 ਨੂੰ ਕਰਦੇ ਹਾਂ ਮਿਊਜ਼ਿਕ ਰਿਲੀਜ਼। ਸੋ ਅੱਜ ਮਿਊਜ਼ਿਕ ਰਿਲੀਜ਼ ਕਰ ਰਹੇ ਹਾਂ।
ਕਿੱਧਰ ਹੈ ਤੁਹਾਡਾ ਕੈਨੇਡਾ ਵਿੱਚ ਸ਼ੋਅ?
ਬਹੁਤ ਵਧੀਆ ਸੀਗਾ, ਬੜਾ ਕੈਨੇਡਾ ਡੇ ਮਨਾਉਣ ਗਏ ਸੀਗੇ ਔਰ ਬੜੀ ਗੈਦਰਿੰਗ ਸੀ, 15-20 ਹਜ਼ਾਰ ਬੰਦਾ ਸੀਗਾ ਔਰ ਬੜਾ ਮਜ਼ਾ ਆਇਆ ਉੱਥੇ ਗਾ ਕੇ।
ਅੱਛਾ, ਤਾਂ ਜੀ ਤੁਹਾਨੂੰ ਕਾਫੀ ਸਮੇਂ ਬਾਅਦ ਵੇਖ ਰਹੇ ਹਾਂ ਤੇ ਕਾਫੀ ਫਿਟ ਲੱਗ ਰਹੇ ਹੋ ਤੁਸੀਂ, ਥੋੜ੍ਹੇ ਜਿਹੇ ਕਮਜ਼ੋਰ ਵੀ ਹੋ ਗਏ ਹੋ।
ਨਹੀਂ, ਕਮਜ਼ੋਰ ਨਹੀਂ ਕਹਿ ਸਕਦੇ, ਮੈਂ ਤੇ ਬੜੀ ਐਕਸਰਸਾਈਜ਼ ਬੜੀ ਸ਼ੁਰੂ ਕੀਤੀ ਹੈ ਤੇ ਖਾਣਾ ਪੀਣਾ ਬੜਾ ਬੰਦ ਕੀਤਾ। ਰੋਟੀ ਮੈਂ ਖਾਧੀ ਨੂੰ 7 ਮਹੀਨੇ ਹੋ ਗਏ ਮੈਨੂੰ ਤੇ ਬਸ ਹਾਂ, ਉਹ ਚੱਕਰ ਕੀ ਸੀਗਾ ਕਿ ਛੋਟੇ ਪਰਦੇ ਤੇ ਚੱਲ ਜਾਂਦਾ, ਜਦੋਂ ਟੀਵੀ ਤੇ ਦੇਖਦੇ ਲੋਕ ਤੇ ਬਹੁਤਾ ਪਤਾ ਨਹੀਂ ਲੱਗਦਾ।
ਫੁੱਲ ਔਨ ਡਾਈਟਿੰਗ ਕਰੋ।
ਇਹ ਕੈਮਰਾ ਐਸਾ ਹੈ, ਤੁਹਾਨੂੰ ਡੇਢਾ ਹੀ ਦਿਖਾਉਂਦਾ ਹਮੇਸ਼ਾ। ਸੋ ਹੀ ਜਦੋਂ ਵੱਡੇ ਪਰਦੇ ਤੇ ਮੈਂ ਇੱਕ ਦੋ ਸ਼ਾਟ ਆਪਣੇ ਦੇਖੇ ਤੇ ਮੈਨੂੰ ਲੱਗਾ ਕਿ ਯਾਰ ਬਹੁਤ ਮੋਟਾ ਲੱਗ ਰਿਹਾ ਆਹ ਖਾਸ ਤੌਰ ਤੇ। ਸੋ ਫਿਰ ਮੈਂ ਡਾਈਟੀਸ਼ਨ ਤੋਂ ਸਲਾਹ ਲਈ ਤੇ ਐਕਸਰਸਾਈਜ਼ ਵਗੈਰਾ, ਜਿਮ ਵਗੈਰਾ ਸ਼ੁਰੂ ਕੀਤਾ। ਸੋ ਇਹ ਮੈਂ ਘਟਾਤਾ 17-18 ਕਿਲੋ।
ਇਹ ਜਿਹੜਾ ਵਿਚਲਾ ਸਮਾਂ ਸੀ, because ਤੁਸੀਂ controversy ਨਾਲ ਵੀ ਜੁੜੇ ਰਹੇ, ਉਸ ਤੋਂ ਬਾਅਦ ਉਸ ਚੀਜ਼ ਤੋਂ ਬਾਹਰ ਨਿਕਲਣਾ ਕਿਵੇਂ ਦਾ ਸੀ?
ਜੀ ਦੇਖੋ, ਤੁਸੀਂ ਜਦੋਂ ਤੁਹਾਡੇ ਤੇ ਕੁਝ ਇਲਜ਼ਾਮ ਲੱਗਦੇ ਝੂਠੇ, ਉਹ ਫਿਰ ਬੰਦਾ ਜਾਂਦਾ ਤੇ ਹੈ ਕੋਮਾ 'ਚ ਇੱਕ ਤਰ੍ਹਾਂ ਦਾ। ਸੋ ਇਹ ਬੜੀ ਪਰਮਾਤਮਾ ਨੇ ਕਿਰਪਾ ਕੀਤੀ, ਜਿਸ ਕੋਰਟ ਨੇ ਮੈਨੂੰ ਸੱਦਿਆ ਸੀਗਾ ਉਸੇ ਕੋਰਟ ਨੇ ਮੈਨੂੰ ਬਰੀ ਕਰਕੇ ਤੋਰਿਆ ਕਿ ਤੇਰਾ ਕੋਈ ਇਹਦੇ 'ਚ ਕਸੂਰ ਨਹੀਂ ਹੈਗਾ। ਸੋ ਬੜੀ ਸਭ ਪਰਮਾਤਮਾ ਦੀ ਕਿਰਪਾ, ਕੋਈ ਗੱਲ ਨਹੀਂ, ਸਭ ਮਾੜਾ ਚੰਗਾ ਟਾਈਮ ਤੁਹਾਨੂੰ ਬੜਾ ਕੁਝ ਸਿਖਾ ਕੇ ਜਾਂਦਾ। ਜਿਹੜੇ ਤੁਹਾਡੇ ਆਪਣੇ ਹੁੰਦੇ ਆ, ਉਹ ਜਦੋਂ ਤੁਹਾਡੇ ਨਾਲ ਆਪਣੇ ਜਿਹੜੇ ਉਹ ਖੜਦੇ ਨਹੀਂ, ਫਿਰ ਤੁਹਾਨੂੰ ਪਤਾ ਲੱਗਦਾ ਆਪਣਾ ਤੇ ਬੇਗਾਨਾ ਕੌਣ ਹੈ। ਸੋ ਦੁਬਾਰਾ ਤੋਂ ਫਿਰ ਮੈਂ ਸ਼ੁਰੂ ਕਰ ਰਿਹਾ ਔਰ ਐਲਬਮ ਕੀਤੀ ਹੈ, ਬੜੀ ਕਮਾਲ ਦੀ ਐਲਬਮ ਹੈ ਕਿ ਲੋਕਾਂ ਨੂੰ ਮੈਨੂੰ ਹਰ ਸਟਾਈਲ 'ਚ ਉਹਨਾਂ ਨੇ ਪਸੰਦ ਕੀਤਾ, ਰੋਮਾਂਟਿਕ ਵੀ, ਸੈਡ ਵੀ ਤੇ ਡੂਐਟ ਵੀ ਮੈਂ ਗਾਏ ਹੈ ਔਰ ਡਾਂਸਿੰਗ Song ਵੀ ਗਾਏ ਹੈ। ਇਸ ਤੋਂ ਪਹਿਲਾਂ ਮੈਂ ਹੁਣ ਇੰਗਲੈਂਡ ਜਾ ਕੇ ਆਇਆ ਸੀਗਾ, ਉੱਥੇ ਵੀ ਸ਼ੋਅ ਹੈਗੇ, ਫਿਰ 24-25 ਦਾ ਉੱਥੇ ਸ਼ੋਅ ਹੈ। ਕੈਨੇਡਾ ਜਾ ਕੇ ਆਇਆ ਦੁਬਾਰਾ ਤੋਂ, ਫਿਰ ਐਲਬਮ ਕੀਤੀ ਤੇ ਇਹ ਫਿਲਮ ਦੇ ਜ਼ਰੀਏ ਇਹ ਫਿਲਮ ਦਾ ਮਿਊਜ਼ਿਕ ਅੱਜ ਰਿਲੀਜ਼ ਕੀਤਾ। ਔਰ
ਕੋਰਟ ਨੇ ਤੁਹਾਨੂੰ ਕਲੀਨ ਚਿਟ ਦੇਤੀ ਹੈ ਨਾ, ਤਾਂ ਉਸ ਮੁਸੀਬਤ ਤੋਂ ਤੁਸੀਂ ਨਿਕਲ ਗਏ। ਬਟ ਇੱਕ ਹੁੰਦਾ ਹੈ ਨਾ, ਜਦ ਬੰਦਾ ਇੱਕ ਪਬਲਿਕ ਆਈ 'ਚ ਹੁੰਦਾ, ਇੱਕ ਤਰੀਕੇ ਦੀ ਇਮੇਜ ਬਣ ਜਾਂਦੀ ਹੈ ਬੰਦੇ ਦੀ। ਤੁਹਾਨੂੰ ਲੱਗਦਾ ਕੋਈ ਆਡੀਅੰਸ ਵੀ ਤੁਹਾਡੇ ਤੋਂ ਟੁੱਟ ਗਈ ਉਸ ਤੋਂ ਬਾਅਦ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕਿਉਂਕਿ ਮਾੜੇ ਸਮੇਂ 'ਚ ਮੇਰੀ ਆਡੀਅੰਸ ਮੇਰੇ ਨਾਲ ਖੜ੍ਹੀ ਸੀਗੀ। ਔਰ ਮੈਂ ਹੁਣ ਕੈਨੇਡਾ ਸ਼ੋਅ ਕਰਕੇ ਆਇਆ ਤੇ ਲੋਕਾਂ ਦਾ ਐਡਾ ਜ਼ਿਆਦਾ ਰਿਸਪੌਂਸ ਸੀਗਾ। ਮੈਂ ਇੰਗਲੈਂਡ ਸ਼ੋਅ ਕਰਕੇ ਆਇਆ, ਐਡਾ ਜ਼ਿਆਦਾ ਰਿਸਪੌਂਸ ਸੀਗਾ। ਮੈਂ ਇੱਥੇ ਸ਼ੋਅ ਕਰਦਾ ਤੇ ਬਹੁਤ ਜ਼ਿਆਦਾ ਰਿਸਪੌਂਸ ਹੁੰਦਾ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਕਿ ਸੱਚਾਈ ਕੀ ਹੈ। ਔਰ ਉਹ ਤੁਸੀਂ ਤੇ ਸਫ਼ਰ ਕਰਦੇ ਹੋ ਉਸ ਸਮੇਂ ਦੇ ਦੌਰਾਨ, ਲੇਕਿਨ ਤੁਹਾਡੇ ਜਿਹੜੇ ਜਿਹੜੇ ਸਰੋਤੇ ਆ ਤੁਹਾਨੂੰ ਫੇਰ ਖੜ੍ਹਾ ਕਰ ਦਿੰਦੇ, ਅਸੀਂ ਤੇਰੀ ਗਾਇਕੀ ਦੇ ਨਾਲ ਜੁੜੇ ਹੋਏ ਹਾਂ ਔਰ ਸਾਨੂੰ ਪਤਾ ਤੂੰ ਕਿਹੋ ਜਿਹਾ ਇਨਸਾਨ ਹੈ। ਸੋ ਮੈਨੂੰ ਕੋਈ ਬਹੁਤਾ ਫਰਕ ਨਹੀਂ ਪਿਆ, ਬੜੀ ਬੜੀ ਪਰਮਾਤਮਾ ਦੀ ਕਿਰਪਾ ਹੈ।
ਸੋ ਇਸ ਫਿਲਮ 'ਚ ਕੀ ਰੋਲ ਹੈ ਤੁਹਾਡਾ? ਟ੍ਰੇਲਰ ਵਿੱਚ ਥੋੜ੍ਹੀ ਥੋੜ੍ਹੀ ਝਲਕੀਆਂ ਤਾਂ ਵੇਖਣ ਨੂੰ ਮਿਲ ਰਹੀਆਂ ਨੇ।
ਟ੍ਰੇਲਰ 'ਚ ਮੇਰਾ ਇਹਨਾਂ ਨੇ ਡਾਇਲਾਗ ਹੀ ਕੋਈ ਨਹੀਂ ਰੱਖਿਆ।
ਗਲਤ ਗੱਲ ਹੈ, ਤੁਸੀਂ ਡਾਇਲੌਗ ਸਾਡੇ ਕੈਮਰਾ ਤੇ ਸੁਣਾ ਦਿਓ।
ਜੀ, ਉਹ ਇਹਦੇ 'ਚ ਫਿਲਮ ਦਾ ਜਿਵੇਂ ਕਿ ਨਾਮ ਹੀ ਐਸਾ jugaadi.com ਨਾ, ਜੁਗਾੜ ਲਾਉਂਦੇ ਆ। ਤੇ ਪਹਿਲਾਂ ਮੇਰਾ ਰੋਲ ਹੈਗਾ ਦਰਬਾਰ ਲਾ ਕੇ ਤੇ ਲੋਕਾਂ ਨੂੰ ਠੱਗਦੇ ਆ, ਤੇ ਉਸ ਤੋਂ ਬਾਅਦ ਜਦੋਂ ਅਸਲੀਅਤ ਸਾਹਮਣੇ ਆਉਂਦੀ ਹੈ ਕਿ ਪ੍ਰੋਡਿਊਸਰ ਸਾਹਿਬ ਆਉਂਦੇ ਆ, ਉਹਨਾਂ ਨੂੰ ਵੀ ਦੱਸਦੇ ਆ, ਉਹ ਕਹਿੰਦੇ ਕਿ ਫਿਲਮ ਇੱਦਾਂ ਇੱਦਾਂ ਬਣਾਉਣੀ ਹੈ। ਫਿਰ ਉਹਨੂੰ ਕਹਿੰਦੇ ਯਾਰ ਇਹ ਫਿਲਮ ਨਹੀਂ, ਅਸਲ 'ਚ ਖੇਡਦੇ ਆ ਇਹ ਕਹਾਣੀ। ਸੋ ਅਸਲ 'ਚ ਉਹ ਕਹਾਣੀ ਜਿਹੜੀ ਫਿਰ ਖੇਡ ਕੇ ਜੁਗਾੜ ਲਾਉਣੇ, ਕਿਵੇਂ ਪੈਸੇ ਕਮਾਉਣੇ ਆ। ਔਰ ਉਹਦਾ ਜਿਹੜਾ ਲਾਸਟ ਮੈਸੇਜ ਬੜਾ ਅੱਛਾ ਜਾਂਦਾ ਫਿਲਮ ਦਾ ਕਿ ਸਾਰੇ ਜਿਹੜੇ ਲੋਕ ਹੈ ਉਹ ਨਸ਼ੇ ਤਿਆਗ ਦਿੰਦੇ ਆ, ਜਿੰਮ ਕਰਨ ਲੱਗ ਜਾਂਦੇ, ਸਾਰੇ ਪੜ੍ਹੇ ਲਿਖੇ ਹੋ ਜਾਂਦੇ, ਲੇਕਿਨ ਉਹ ਹੁੰਦੇ ਕਿਵੇਂ ਆ ਉਹ ਤੁਹਾਨੂੰ ਫਿਲਮ 'ਚ ਪਤਾ ਲੱਗੇਗਾ। ਬਹੁਤ ਅੱਛਾ
ਕੰਟੈਂਟ ਵਧੀਆ ਫਿਲਮ ਪਰੋਸੇਗੀ।
ਜੀ, ਬਹੁਤ ਅੱਛੀ ਹੈ, ਬਹੁਤ ਅੱਛੀ। ਹਰ ਕਰੈਕਟਰ ਨੇ ਬਹੁਤ ਅੱਛਾ ਰੋਲ ਨਿਭਾਇਆ ਔਰ ਪ੍ਰੋਡਿਊਸਰ ਡਾਇਰੈਕਟਰ ਸਾਹਿਬ ਨੇ ਬਹੁਤ ਅੱਛਾ ਉਹਨੂੰ ਡਾਇਰੈਕਟ ਕੀਤਾ। ਮਿਊਜ਼ਿਕ ਡਾਇਰੈਕਸ਼ਨ ਜਿਹੜੀ ਉਹ ਬੜੀ ਅੱਛੀ ਹੈ। ਹਰ ਜਿਹੜਾ ਬੰਦਾ ਉਹਦੇ 'ਚ ਕੰਮ ਕਰ ਰਿਹਾ ਉਹਨੇ ਆਪਣਾ 100% ਦਿੱਤਾ ਹੈ।
ਤੁਹਾਡੀ ਫਿਲਮ ਦੇ ਰਿਲੀਜ਼ ਤੋਂ ਇੱਕ ਹਫ਼ਤਾ ਪਹਿਲੇ ਅਮਰਿੰਦਰ ਗਿੱਲ ਦੀ ਫਿਲਮ ਅੰਗਰੇਜ਼ ਰਿਲੀਜ਼ ਹੋ ਰਹੀ ਹੈ, ਹੈ ਨਾ? ਸੋ ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਉਹ ਕੰਪੀਟੀਸ਼ਨ ਰਹੇਗਾ, because ਇੱਕ ਹਫ਼ਤਾ ਤਾਂ ਇੱਕ ਹਫ਼ਤੇ ਦਾ ਹੀ ਗੈਪ ਹੈ ਸਿਰਫ?
ਨਹੀਂ, ਮੈਨੂੰ ਨਹੀਂ ਲੱਗਦਾ ਇੱਦਾਂ ਦਾ ਕੁਝ ਹੁੰਦਾ, ਕਿਉਂਕਿ ਮੈਂ ਜਦੋਂ ਨਵਾਂ ਸੀਗਾ 2002 'ਚ ਮੈਂ ਐਲਬਮ ਰਿਲੀਜ਼ ਕਰਨੀ ਸੀਗੀ ਇਸ਼ਕ ਜਗਾਵੇ। ਉਸ ਸਮੇਂ ਦੇ ਦੌਰਾਨ ਬਹੁਤ ਵੱਡੇ ਵੱਡੇ ਸਿੰਗਰਸ ਦੀਆਂ ਐਲਬਮ ਆਈਆਂ ਸੀਗੀਆਂ ਜਿਹੜੇ ਬਹੁਤ ਐਸਟੈਬਲਿਸ਼ ਸੀਗੇ, ਜਿਨ੍ਹਾਂ ਤੋਂ ਪਤਾ ਲੱਗਦਾ ਸੀ ਕਿ ਯਾਰ ਜੇ ਫਿਰ ਅਸੀਂ ਜੇ ਡਰਨ ਲੱਗ ਜਾਵੇ ਨਾ ਕੋਈ ਬੰਦਾ, ਫਿਰ ਉਹਨੂੰ ਫਿਰ ਤੇ ਉਹ ਸਾਰੀ ਉਮਰ ਕੁਛ ਨਹੀਂ ਕਰ ਸਕਦਾ ਉਹਨੂੰ, ਕਿਉਂਕਿ ਹਰ ਹਫਤੇ ਰਿਲੀਜ਼ ਹੋਣਾ ਕੁਛ ਨਾ ਕੁਛ, ਤੇ ਤੁਸੀਂ ਫਿਰ ਇੰਨੀ ਦੇਰ ਰੋਕ ਨਹੀਂ ਸਕਦੇ, ਕਿਉਂਕਿ ਇੱਕ ਮਾਹੌਲ ਹੁੰਦਾ ਉਹ ਕੰਮ ਕਰਨ ਦਾ। ਸੋ ਉਹ ਐਲਬਮ ਮੇਰੀ ਸਭ ਤੋਂ ਜ਼ਿਆਦਾ ਵਿਕੀ ਸੀ, ਸਭ ਤੋਂ ਜ਼ਿਆਦਾ ਸੁਪਰ ਹਿੱਟ ਹੋਈ ਸੀ। ਮੈਂ ਰੱਬ 'ਤੇ ਭਰੋਸਾ ਰੱਖਣ ਵਾਲਾ ਬੰਦਾ, ਤੇ ਮੈਨੂੰ ਲੱਗਦਾ ਇਹ ਜਿੱਡੀ ਵਧੀਆ ਇਹਦਾ ਸਟੋਰੀ ਲਾਈਨ ਹੈ, ਜਿੱਡੀ ਵਧੀਆ ਫਿਲਮ ਹੈ, ਇਹ ਜਦੋਂ ਮਰਜ਼ੀ ਆ ਗਈ ਇਹ ਚੱਲ ਹੀ ਜਾਣੀ ਹੈ,
ਚਲੀ ਜਾਣੀ ਹੈ। ਤੇ ਫਿਰ ਇੱਕ ਗੀਤ ਹੋ ਜਾਏ ਤੁਹਾਡਾ ਜਾਂਦੇ ਜਾਂਦੇ।
ਜੀ। ਉਹਦੇ 'ਚ ਇੱਕ ਗਾਣਾ ਬੜਾ ਰੋਮਾਂਟਿਕ ਜਿਹਾ।
ਇਸ਼ਕ ਨੇ ਸੇਜ ਸਜਾ ਲਈ ਤੋਹਫੇ ਰੱਬ ਨੇ ਘੱਲੇ ਨੇ, ਇਸ਼ਕ ਨੇ ਸੇਜ ਸਜਾ ਲਈ ਤੋਹਫੇ ਰੱਬ ਨੇ ਘੱਲੇ ਨੇ, ਟਿੱਚ ਬਟਣਾ ਦੇ ਵਾਂਗੂ ਦੋ ਦਿਲ ਇੱਕ ਹੋ ਚੱਲੇ ਨੇ, ਟਿੱਚ ਬਟਣਾ ਦੇ ਵਾਂਗੂ ਦੋ ਦਿਲ ਇੱਕ ਹੋ ਚੱਲੇ ਨੇ।
Thank you so much ਤੇ all the best for your film.
Thank you ਜੀ, ਬਹੁਤ ਮਿਹਰਬਾਨੀ, ਬਹੁਤ।
Tahira Bhasin, ABP Sanjha, Chandigarh.
ਜਦੋਂ ਤੁਹਾਡੇ ਤੇ ਕੁਝ ਇਲਜ਼ਾਮ ਲੱਗਦੇ ਝੂਠੇ, ਉਹ ਫਿਰ ਬੰਦਾ ਜਾਂਦਾ ਤੇ ਹੈ ਕੋਮਾ 'ਚ ਇੱਕ ਤਰ੍ਹਾਂ ਦਾ। ਸਭ ਮਾੜਾ ਚੰਗਾ ਟਾਈਮ ਤੁਹਾਨੂੰ ਬੜਾ ਕੁਝ ਸਿਖਾ ਕੇ ਜਾਂਦਾ ਹੈ। ਸਮਝਾਂਗਾ ਇਹਨੂੰ ਨਸੀਬਾਂ ਦਾ ਲਿਖਿਆ। ਸੋ ਦੁਬਾਰਾ ਤੋਂ ਫਿਰ ਮੈਂ ਸ਼ੁਰੂ ਕਰ ਰਿਹਾ ਔਰ ਐਲਬਮ ਕੀਤੀ ਹੈ, ਬੜੀ ਕਮਾਲ ਦੀ ਐਲਬਮ ਹੈ। ਮਾੜੇ ਸਮੇਂ 'ਚ ਮੇਰੀ ਆਡੀਅੰਸ ਮੇਰੇ ਨਾਲ ਖੜੀ ਸੀਗੀ। ਇਸ਼ਕ ਨੇ ਸੇਜ ਸਜਾ ਲਈ ਤੋਹਫੇ ਰੱਬ ਨੇ ਘੱਲੇ ਨੇ, ਟਿੱਚ ਬਟਣਾ ਦੇ ਵਾਂਗੂ ਦੋ ਦਿਲ ਇੱਕ ਹੋ ਚੱਲੇ ਨੇ, ਟਿੱਚ ਬਟਣਾ ਦੇ ਵਾਂਗੂ ਦੋ ਦਿਲ ਇੱਕ ਹੋ ਚੱਲੇ ਨੇ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।